ਸਤਿ ਸ਼੍ਰੀ ਅਕਾਲ ਜੀ, ਸਮੂਹ ਮਲੋਟ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਬੜਾ ਹੀ ਮੰਦਭਾਗਾ ਦਿਨ ਸੀ ਕਿ ਅਸੀਂ ਸਕੂਲਾਂ ਦੇ ਪ੍ਰੋਗਰਾਮ ਕਰਕੇ ਹੀ ਹਟੇ ਸੀ ਕਿ ਸੁਨੇਹਾ ਲੱਗ ਗਿਆ ਕਿ ਪਿੰਡਾਂ ਦੇ ਵਿੱਚ ਕਣਕਾਂ ਨੂੰ ਅੱਗ ਪੈ ਗਈ। ਉਹਦੇ ਵਿੱਚ ਸੋਥਾ ਪਿੰਡ, ਚੱਕ ਦੂਏ ਵਾਲਾ ਪਿੰਡ, ਫਕਰਸਰ, ਥੇੜੀ ਪਿੰਡ, ਔਰ ਮੈਂ ਇੱਥੇ ਮੌਕੇ ਤੇ ਆਈ ਸੀ ਔਰ ਬਹੁਤ ਜ਼ਿਆਦਾ ਨੁਕਸਾਨ ਸੋਥਾ ਤੇ ਚੱਕ ਦੂਏ ਵਾਲੇ ਪਿੰਡ 'ਚ ਹੋਇਆ, ਪਰ ਫਕਰਸਰ ਥੇੜੀ ਪਿੰਡ ਜਿੱਥੋਂ ਤੱਕ ਮੈਨੂੰ ਪਤਾ ਲੱਗਾ ਕਿ ਲੋਕਾਂ ਨੇ ਬਹੁਤ ਜ਼ਿਆਦਾ ਆਪਸ 'ਚ ਮਿਲ ਕੇ ਟੈਂਕੀਆਂ ਪਾਣੀ ਵਾਲੀਆਂ ਜੋ ਭਰੀਆਂ ਹੋਈਆਂ ਸੀ, ਉਹਨਾਂ ਨਾਲ ਫਾਇਰ ਬ੍ਰਿਗੇਡ ਤੇ ਆਉਣ ਤੋਂ ਪਹਿਲਾਂ ਹੀ ਕਾਫੀ ਕਾਬੂ ਪਾ ਲਿਆ। ਸੋ ਮੈਂ ਕਿਸਾਨ ਭਰਾਵਾਂ ਨੂੰ ਇੰਨੀ ਕੁ ਬੇਨਤੀ ਕਰਨਾ ਚਾਹਾਂਗੀ, ਕਿਉਂਕਿ ਮੇਰੇ ਤੋਂ ਵੱਧ ਤਜਰਬੇਕਾਰ ਹੋ ਤੁਸੀਂ, ਸਰਕਾਰ ਤਾਂ ਆਪਣਾ ਫਰਜ਼ ਨਿਭਾਏਗੀ, ਜਿੰਨਾ ਕਰ ਸਕਦੇ ਹਾਂ ਅਸੀਂ ਨਾਲ ਖੜੇ ਹਾਂ। ਤਾਂ ਅਸੀਂ ਆਪਦੀਆਂ ਪਾਣੀ ਵਾਲੀਆਂ ਟੈਂਕੀਆਂ ਜਿਹੜੀਆਂ ਪਿੰਡਾਂ 'ਚ ਹੁੰਦੀਆਂ ਨੇ ਉਹ ਭਰ ਕੇ ਰੱਖੀਏ, ਪਿੰਡ ਦੇ ਵਿੱਚ ਸਾਰੇ ਏਕਾ ਬਣਾ ਕੇ ਰੱਖੀਏ ਵੀ ਕਿਸੇ ਨੂੰ ਵੀ ਨੁਕਸਾਨ ਜੇ ਪਹੁੰਚਦਾ ਤਾਂ ਇਕੱਠੇ ਹੋ ਕੇ ਉਸ ਦੀ ਹੈਲਪ ਕਰੀਏ। ਦੂਜਾ, ਸਾਡੇ ਕੋਲੇ ਸਪਰੇਅ ਵਾਲੇ ਪੰਪਾਂ ਵਾਲੀਆਂ ਜਿਹੜੀਆਂ ਟੈਂਕੀਆਂ ਹੁੰਦੀਆਂ ਨੇ ਉਹ ਵੀ ਯੂਜ਼ ਕੀਤੀਆਂ ਗਈਆਂ ਥੇੜੀ ਪਿੰਡ ਦੇ ਵਿੱਚ ਅੱਗ ਨੂੰ ਕੰਟਰੋਲ ਕਰਨ ਦੇ ਲਈ। ਸੋ ਆਪਾਂ ਉਹਨਾਂ ਟੈਂਕੀਆਂ ਨੂੰ ਵੀ ਪਾਣੀ ਨਾਲ ਭਰ ਕੇ ਰੱਖੀਏ ਤਾਂ ਕਿ ਮੌਕੇ ਤੇ ਕਾਬੂ ਪਾ ਲਿਆ ਜਾਵੇ। ਤੇ ਕਈ ਜਗ੍ਹਾ ਤੇ ਜਿਵੇਂ ਵਾਹ ਕੇ ਜਿਹੜਾ ਵਾਹਣ ਨੂੰ ਅੱਗ ਨੂੰ ਕੰਟਰੋਲ ਕੀਤਾ ਗਿਆ। ਸੋ ਇਹ ਵੀ ਮੈਂ ਕਹਾਂਗੀ, ਬੇਨਤੀ ਕਰਾਂਗੀ ਕਿ ਹਲ ਤਵੀਆਂ ਜਿਹੜੇ ਟਰੈਕਟਰਾਂ ਪਿੱਛੇ ਆਪਾਂ ਜੋੜ ਕੇ ਰੱਖੀਏ। ਸੋ ਮੇਰੇ ਵੱਲੋਂ ਇਹ ਬੇਨਤੀ ਆਪਣੇ ਭਰਾਵਾਂ ਨੂੰ ਕਿ ਆਪਾਂ ਦੋ ਤਿੰਨ ਦਿਨ ਦੀ ਗੱਲ ਹੈ, ਆਪਣਾ ਬਚਾਅ ਕਰ ਲਈਏ। ਬਾਕੀ ਜਿੱਥੇ ਵੀ ਕਿਤੇ ਮੇਰੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ, ਅਸੀਂ ਆਪਣੇ ਨਾਲ ਆ, ਪੰਜਾਬ ਸਰਕਾਰ ਤੁਹਾਡੇ ਨਾਲ ਖੜੀ ਹੈ। ਬਹੁਤ ਬਹੁਤ ਸ਼ੁਕਰੀਆ।
Delhi crime nationalnews, ਨਜ਼ਰ ਸਭ ਪਰ।